ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਨੂੰ ਮੈਂ ਦੱਸਾਂਗਾ ਕਿ ਅਮਰੀਕਾ ਦੇ ਵਿੱਚ ਇੱਕ ਖਾਲਸੇ ਨੇ ਫਿਰ ਸਿੱਖਾਂ ਦਾ ਨਾਮ ਉੱਚਾ ਕੀਤਾ ਹੈ ਤੇ ਇੱਜ਼ਤ ਦੇ ਝੰਡੇ ਗੱਡੇ ਨੇ। ਉਸ ਸਿੱਖ ਦਾ ਨਾਮ ਕੀ ਹੈ, ਉਹ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ। ਉਹ ਇੱਕ ਪੂਰੇ ਤਾਰੇ ਦੀ ਤਰ੍ਹਾਂ ਚਮਕਿਆ ਹੈ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1984 ਦੇ ਦੰਗਿਆਂ ਦੇ ਵਿੱਚ ਸਭ ਕੁਝ ਗਵਾ ਚੁੱਕੇ, ਲੁੱਟਿਆ ਪੁੱਟਿਆ ਗਿਆ ਇੱਕ ਪਰਿਵਾਰ ਜਿਹੜਾ ਕਿ ਬਿਲਕੁਲ ਖਤਮ ਹੋ ਗਿਆ ਸੀਗਾ। ਉੱਥੋਂ ਪੰਜਾਬ ਦੇ ਵਿੱਚ ਆਉਂਦਾ ਦਿੱਲੀ ਤੋਂ, ਔਰ ਪੰਜਾਬ ਦੇ ਵਿੱਚ ਆ ਕੇ ਆਪਣੀ ਰੋਜੀ ਰੋਟੀ ਕਮਾਉਣ ਲੱਗਦਾ ਹੈ, ਆਪਣੇ ਕੁਝ ਪੈਰ ਪੱਕੇ ਕਰਦਾ ਹੈ। ਤੇ ਲੇਕਿਨ ਉਹਨਾਂ ਦਾ ਹੋਣਹਾਰ ਬੱਚਾ ਜਿਸ ਦਾ ਨਾਮ ਹੈ ਸਵਰਨਜੀਤ ਸਿੰਘ ਖਾਲਸਾ, ਉਹ ਅਮਰੀਕਾ ਦੇ ਵਿੱਚ ਚਲਿਆ ਜਾਂਦਾ ਹੈ ਦੋਸਤੋ। ਤੇ ਅਮਰੀਕਾ ਦੇ ਵਿੱਚ ਜਾ ਕੇ 2007 ਦੇ ਵਿੱਚ ਉਹ ਨਾਰਵਿਚ ਦੇ ਵਿੱਚ ਪਹੁੰਚਿਆ ਸੀਗਾ। ਤੇ ਉਸ ਤੋਂ ਵਿੱਚ ਦੋਸਤੋ ਉਹਨੇ ਜਾ ਕੇ 2021 ਦੇ ਵਿੱਚ ਉਹ ਨਾਰਵਿਚ ਸਿਟੀ ਕੌਂਸਲਰ ਚੁਣਿਆ ਗਿਆ ਸੀਗਾ, ਕੌਂਸਲ ਚੁਣਿਆ ਗਿਆ। ਤੇ ਪਹਿਲਾ ਜਿਹੜਾ ਉਹ ਕਨੈਕਟੀਕਟ ਦਾ ਪਹਿਲਾ ਸਿੱਖ ਉਦੋਂ ਚੁਣਿਆ ਗਿਆ ਸੀਗਾ। ਲੇਕਿਨ ਦੋਸਤੋ, ਹੁਣ ਉਹਨੇ ਕਮਾਲ ਕਰਤੀ। 2025 ਦੇ ਵਿੱਚ ਉਹ ਜਿਹੜੀਆਂ ਹੁਣ ਮਿਊਨਿਸਪਲ ਚੋਣਾਂ ਹੋਈਆਂ ਨੇ, ਉਹਦੇ ਚ ਉਹ ਮੇਅਰ ਚੁਣਿਆ ਜਾਂਦਾ ਹੈ। ਇੱਕ ਸਿੱਖ, ਜਿੱਥੇ ਕਿ ਬਹੁਤ ਹੀ ਘੱਟ ਗਿਣਤੀ ਦੇ ਵਿੱਚ ਸਿੱਖ ਰਹਿੰਦੇ ਨੇ, ਉੱਥੇ ਇੱਕ ਸਿੱਖ ਅੰਮ੍ਰਿਤਧਾਰੀ ਸਿੰਘ ਦਾ ਮੇਅਰ ਚੁਣਿਆ ਜਾਣਾ ਦੋਸਤੋ, ਇਹ ਕੋਈ ਛੋਟੀ ਗੱਲ ਨਹੀਂ ਹੁੰਦੀ। ਮੇਅਰ ਆਪਾਂ ਜੇ ਆਪਣੇ ਇੱਥੇ ਹੀ ਮੰਨ ਲਓ ਤੁਸੀਂ, ਇੱਥੇ ਕੋਈ ਆਪਣੇ ਵੱਡੇ ਸ਼ਹਿਰ ਦਾ ਮੇਅਰ ਚੁਣਿਆ ਜਾਂਦਾ ਹੈ ਤਾਂ ਉਹ ਵੀ ਫੁੱਲਿਆ ਨਹੀਂ ਸਮਾਉਂਦਾ, ਜਦੋਂ ਕਿ ਇੱਥੇ ਪੰਜਾਬ ਹੈ, ਪਰ ਆਪਣੇ ਸੂਬੇ ਤੋਂ ਦੂਰ, ਆਪਣੇ ਦੇਸ਼ ਤੋਂ ਦੂਰ ਦਿੱਲੀ ਦੇ ਵਿੱਚ ਜਿਹੜੇ ਲੋਕਾਂ ਨੇ ਸਿੱਖਾਂ ਨੂੰ ਮਾਰਿਆ, ਕੁਚਲਿਆ ਔਰ ਇੱਕ ਤਰ੍ਹਾਂ ਕਹਿ ਲਓ ਕਿ ਸੜਕਾਂ ਦੇ ਉੱਪਰ ਟਾਇਰ ਪਾ ਪਾ ਕੇ ਸਾੜਿਆ ਸੀਗਾ, ਉਹਨਾਂ ਨੂੰ ਇੱਕ ਇਹ ਜਵਾਬ ਹੈ ਪੂਰਾ ਇਹੋ ਜਿਹੇ ਸਿੱਖਾਂ ਦਾ ਕਿ ਤੁਸੀਂ ਸਾਨੂੰ ਕਿੰਨਾ ਕੁ ਖਤਮ ਕਰੋਗੇ, ਅਸੀਂ ਓਨਾ ਹੀ ਦੂਣਾ ਚੌਣਾ ਹੋ ਕੇ ਤੁਹਾਨੂੰ ਦਿਖਾਵਾਂਗੇ। ਇਹ ਦੋਸਤੋ ਜਿਹੜਾ ਸਵਰਨਜੀਤ ਸਿੰਘ ਖਾਲਸਾ ਹੈ, ਇਹ ਇੱਕ ਜਿਹੜੇ ਇਹਦੇ ਦਾਦਾ ਦਾ ਨਾਮ ਹੈ ਉਹ ਸਵਰਗਵਾਸੀ ਜਥੇਦਾਰ ਇੰਦਰਪਾਲ ਸਿੰਘ ਦੇ ਪੋਤਰੇ ਨੇ ਤੇ ਹੁਣ ਜਿਹੜੇ ਜਥੇਦਾਰ ਪਰਮਪਿੰਦਰਪਾਲ ਸਿੰਘ ਖਾਲਸਾ ਦੇ ਹੋਣਹਾਰ ਬੇਟੇ ਨੇ, ਜਿਨੇ ਆਪਣਾ ਨਾਮ, ਜਿਵੇਂ ਉਹ ਗੀਤ ਕਹਿੰਦੇ ਹੁੰਦੇ ਨੇ, ਗੁਜਰਾਤੀਆਂ, ਗੋਰਿਆਂ, ਚੀਨੀਆਂ, ਪੰਜਾਬੀਆਂ ਦੇ ਵਿੱਚ ਇਹਨਾਂ ਨੇ ਆਪਣਾ ਜਿਹੜਾ ਨਾਮ ਗੂੰਜਣ ਲਾਇਆ ਗਾ। ਤੇ ਦੋਸਤੋ, ਇਹ ਆਪਣੀ ਪਾਰਟੀ ਵੱਲੋਂ, ਜਿਹੜਾ ਇਹਨਾਂ ਦੀ ਪਾਰਟੀ ਸੀ ਡੈਮੋਕ੍ਰੇਟ ਵੱਲੋਂ ਇਹ 2458 ਵੋਟਾਂ ਨਾਲ ਇਹਨੇ ਜਿੱਤ ਹਾਸਲ ਕੀਤੀ ਹੈ, ਜਦ ਕਿ ਜਿਹੜਾ ਰਿਪਬਲਿਕਨ ਟ੍ਰੇਸੀ ਗੋਲਡ ਨੂੰ 2250 ਵੋਟਾਂ ਮਿਲੀਆਂ ਨੇ ਤੇ ਇੱਕ ਤੀਜਾ ਕੋਈ ਸੀਗਾ, ਉਹਨੂੰ 110 ਵੋਟਾਂ ਹੀ ਮਿਲੀਆਂ ਨੇ। ਤੇ ਇਸ ਨੇ ਮਤਲਬ ਆਪਣੇ ਜਿਹੜਾ ਸਾਹਮਣੇ ਵਾਲਾ ਬੰਦਾ ਸੀਗਾ, ਉਹ ਤੋਂ ਸਮਝ ਲਓ 2458 ਤੇ ਉਹਨੂੰ 2250, ਤਕਰੀਬਨ 208 ਵੋਟਾਂ ਦੇ ਵੱਡੇ ਫਰਕ ਦੇ ਨਾਲ ਉਹਨੂੰ ਹਰਾਇਆ ਗਾ। ਤੇ ਸਭ ਤੋਂ ਵੱਡੀ ਗੱਲ ਦੋਸਤੋ, ਚਾਹੇ ਕਿੰਨੀਆਂ, ਇਹ ਬਹੁਤ ਵੱਡਾ ਫਰਕ ਹੈ 205 ਵੋਟਾਂ ਦਾ ਵੀ, ਪਰ ਇੱਕ ਅੰਮ੍ਰਿਤਧਾਰੀ ਸਿੰਘ ਵੱਲੋਂ ਅਮਰੀਕਾ ਵਰਗੇ ਦੇਸ਼ ਦੇ ਵਿੱਚ, ਜਿੱਥੇ ਅੱਜ ਆਪਾਂ ਨੂੰ ਪਤਾ ਹੈ ਕਿ ਉੱਥੋਂ ਦੇ ਰਾਸ਼ਟਰਪਤੀ ਵੱਲੋਂ ਜਿਹੜੇ ਪ੍ਰਵਾਸੀਆਂ ਨੂੰ ਕਿਸ ਤਰ੍ਹਾਂ ਬਾਹਰ ਕੱਢਿਆ ਜਾ ਰਿਹਾ, ਲੇਕਿਨ ਉਹਦੇ ਬਾਵਜੂਦ ਇੱਕ ਸਿੱਖ ਪੰਜਾਬੀ ਵੱਲੋਂ ਇਸ ਤਰ੍ਹਾਂ ਆਪਣੀ ਜਿੱਤ ਦੇ ਝੰਡੇ ਗੱਡਣੇ, ਇਹਦੇ ਨਾਲ ਦੋਸਤੋ ਸਾਡੇ ਸਿੱਖਾਂ ਦਾ ਨਾਮ, ਪੱਗ ਦਾ ਨਾਮ, ਪਗੜੀ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਰੌਸ਼ਨ ਹੁੰਦਾ, ਕਿਉਂਕਿ ਅਮਰੀਕਾ ਤੁਹਾਨੂੰ ਪਤਾ ਅੱਜ ਇੱਕ ਸੁਪਰ ਪਾਵਰ ਹੈ। ਸੋ ਅਸੀਂ ਆਪਣੇ ਵੱਲੋਂ, ਆਪਣੇ ਚੈਨਲ ਵੱਲੋਂ, ਆਪਣੇ ਪੇਜ ਵੱਲੋਂ ਇਹਨਾਂ ਨੂੰ ਜਿਹੜਾ ਹੈਗਾ ਜਿੱਤ ਦੇ ਉੱਪਰ, ਇਹਨਾਂ ਦੇ ਉੱਪਰ ਤੇ ਇਹਨਾਂ ਦੇ ਮੇਅਰ ਚੁਣੇ ਜਾਣ ਦੇ ਉੱਪਰ ਸਵਰਨਜੀਤ ਸਿੰਘ ਨੂੰ ਲੱਖ ਲੱਖ ਵਧਾਈ ਪੇਸ਼ ਕਰਦੇ ਆ ਕਿ ਵਾਹਿਗੁਰੂ ਇਹਨਾਂ ਨੂੰ, ਸਵਰਨਜੀਤ ਨੂੰ ਹੋਰ ਵੀ ਬੁਲੰਦੀਆਂ ਤੇ ਪਹੁੰਚਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਇਹੋ ਜਿਹੀਆਂ ਵੀਡੀਓ ਜ਼ਰੂਰ ਸ਼ੇਅਰ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਇਹੋ ਜਿਹੀ ਜਿਹੜੀ ਖਬਰ ਹੈ, ਚਾਹੇ ਬੇਸ਼ੱਕ ਦੀ ਇਹੋ ਜਿਹੀਆਂ ਖਬਰਾਂ ਅਖਬਾਰਾਂ 'ਚ ਆ ਜਾਂਦੀਆਂ ਨੇ, ਪਰ ਜਿਹੜੇ ਲੋਕ ਅਖਬਾਰ ਅੱਜ ਕੱਲ੍ਹ ਬਹੁਤ ਘੱਟ ਪੜ੍ਹਦੇ ਨੇ, ਸੋਸ਼ਲ ਮੀਡੀਆ ਤੇ ਇਹੋ ਜਿਹੀ ਖਬਰ ਹੈ ਜਿਹੜੀ ਉਹ ਹਰੇਕ ਬੰਦੇ ਤੱਕ ਪਹੁੰਚਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।